ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਵੀ ਬੋਲਣ ਦੀ ਵੀ ਕੀਮਤ ਤਾਰਨੀ ਪੈਂਦੀ ਏ ਤੇ ਚੁੱਪ ਰਹਿਣ ਦੀ ਵੀ ਕੀਮਤ ਤਾਰਨੀ ਪੈਂਦੀ ਏ। ਪਰ ਉਹ ਹਾਲਾਤ ਕਦੋਂ ਬਣਦੇ ਨੇ, ਇਸੇ ਸਬੰਧ ਵਿੱਚ ਦੋ ਚਾਰ ਨੁਕਤੇ ਮੈਂ ਆਪਣੇ ਭੈਣਾਂ ਭਰਾਵਾਂ ਦੇ ਨਾਲ ਸਾਂਝੇ ਕਰਨੇ ਚਾਹੁੰਦਾ। ਠੀਕ ਏ ਵੀ ਬੋਲਣ ਦੀ ਤੇ ਚੁੱਪ ਰਹਿਣ ਦੀ ਕੀਮਤ ਚੁਕਾਉਣੀ ਪੈਂਦੀ ਏ। ਬੋਲਣ ਦੀ ਕੀਮਤ ਸਿਰਫ ਬੋਲਣ ਵਾਲੇ ਨੂੰ ਚੁਕਾਉਣੀ ਪੈਂਦੀ ਏ। ਉਹਦੇ ਨਾਲ ਲੋਕ ਦੁਰਵਿਹਾਰ ਕਰਦੇ ਨੇ ਜਿਨ੍ਹਾਂ ਨੂੰ ਉਹ ਪਸੰਦ ਨਹੀਂ ਹੁੰਦਾ, ਜਾਂ ਉਹਦੇ ਬੋਲ ਜਿਨ੍ਹਾਂ ਦੇ ਵਿਰੋਧ ਵਿੱਚ ਜਾਂਦੇ ਨੇ, ਜਾਂ ਜਿਨ੍ਹਾਂ ਨੂੰ ਸੱਚਾਈ ਚੰਗੀ ਨਹੀਂ ਲੱਗਦੀ। ਜਿਹੜੇ ਬੁਲਾਰੇ ਅੱਜ ਵੀ ਸੱਚ ਨੂੰ ਆਧਾਰ ਬਣਾ ਕੇ ਬੋਲਦੇ ਨੇ, ਬਾਣੀ ਨੂੰ ਬੇਸ ਬਣਾ ਕੇ ਬੋਲਦੇ ਨੇ, ਗੁਰਬਾਣੀ ਦੇ ਅਕੋਰਡਿੰਗ ਬੋਲਦੇ ਨੇ, ਬੜੇ ਸਾਰੇ ਲੋਕ ਨੇ, ਸਾਰੇ ਸਹਿਮਤ ਥੋੜ੍ਹਾ ਹੁੰਦੇ ਨੇ। ਬਲਕਿ ਸਾਰੇ ਤੇ ਕੀ, ਸੱਚ ਦੇ ਨਾਲ ਸਹਿਮਤ ਹੋਣ ਵਾਲਿਆਂ ਦੀ ਗਿਣਤੀ ਬੜੀ ਥੋੜ੍ਹੀ ਹੁੰਦੀ ਹੈ ਤੇ ਝੂਠ ਦੇ ਨਾਲ ਸਹਿਮਤ ਹੋਣ ਵਾਲਿਆਂ ਦੀਆਂ ਕਤਾਰਾਂ ਬੜੀਆਂ ਲੰਮੀਆਂ ਹੁੰਦੀਆਂ ਨੇ। ਉਹਨਾਂ ਦੇ ਨਾਲ ਦੁਰਵਿਹਾਰ ਕੀਤਾ ਜਾਂਦਾ ਹੈ, ਉਹਨਾਂ ਨੂੰ ਗਾਲਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਲਈ ਬੁਰੇ ਕਮੈਂਟ ਲਿਖੇ ਜਾਂਦੇ ਨੇ। ਕਿਉਂ ਲਿਖੇ ਜਾਂਦੇ ਨੇ ਤੇ ਲਿਖਣ ਵਾਲੇ ਕੌਣ ਹੁੰਦੇ ਨੇ? ਜਿਹੜੇ ਨਾਸਮਝ ਹੁੰਦੇ ਨੇ, ਅਗਿਆਨੀ ਹੁੰਦੇ ਨੇ, ਜਾਂ ਕਿਸੇ ਦਾ ਹੱਥ ਠੋਕਾ ਬਣ ਕੇ ਉਹਨਾਂ ਨੂੰ ਵਰਤਿਆ ਜਾ ਰਿਹਾ ਹੁੰਦਾ ਹੈ। ਉਹੀ ਇੱਦਾਂ ਦਾ ਕੰਮ ਕਰਦਾ, ਸਮਝਦਾਰ ਬੰਦਾ ਤੇ ਕਰਦਾ ਨਹੀਂ। ਕਿਉਂਕਿ ਸਮਝਦਾਰ ਬੰਦੇ ਦੇ ਸਾਹਮਣੇ ਜਦੋਂ ਇੱਕ ਪਾਸੇ ਗੁਰਬਾਣੀ ਰੱਖੀ ਜਾਂਦੀ ਹੈ, ਦੂਸਰੇ ਪਾਸੇ ਸਿਧਾਂਤ ਰੱਖਿਆ ਜਾਂਦਾ ਹੈ, ਤੇ ਸੁਣਨ ਵਾਲੇ ਨੂੰ ਇੰਨੀ ਤੇ ਦਿਆਨਤਦਾਰੀ ਵਰਤਣੀ ਚਾਹੀਦੀ ਹੈ ਨਾ ਵੀ ਗੁਰਬਾਣੀ ਦੇ ਅਕੋਰਡਿੰਗ ਗੱਲ ਕੀਤੀ ਜਾ ਰਹੀ ਹੈ ਜਾਂ ਨਹੀਂ ਕੀਤੀ ਜਾ ਰਹੀ। ਪਰ ਕਸਵੱਟੀ ਕੀ ਲਾਈ ਜਾਂਦੀ ਹੈ? ਕਸਵੱਟੀ ਇਹ ਲਾਈ ਜਾਂਦੀ ਹੈ, ਵੇਖੋ ਜੀ, ਇਹ ਆਹ ਬੋਲਦਾ ਹੈ ਤੇ ਸਾਡੇ ਬਾਬਾ ਜੀ ਇੱਦਾਂ ਕਹਿੰਦੇ ਸੀ, ਇਹ ਆਹ ਬੋਲਦਾ ਹੈ ਤੇ ਫਲਾਣੇ ਫਲਾਣੇ ਬੁਲਾਰੇ ਨੇ ਤੇ ਸਾਨੂੰ ਇੱਦਾਂ ਸਮਝਾਇਆ ਸੀ। ਵੀ ਤੁਹਾਡੀ ਆਪਣੀ ਮੱਤ ਬੁੱਧ ਕੰਮ ਨਹੀਂ ਕਰਦੀ? ਗੁਰਬਾਣੀ ਨੂੰ ਥੋੜ੍ਹਾ ਪੜ੍ਹ ਲਓ, ਗੁਰਬਾਣੀ ਨੂੰ ਸਮਝ ਲਓ, ਜਾਂ ਜਿਹੜੀ ਗੁਰਬਾਣੀ ਦੀ ਪੰਕਤੀ ਦਿੱਤੀ ਜਾ ਰਹੀ ਹੈ, ਉਹਦੇ ਆਪ ਅਰਥ ਕੱਢ ਕੇ ਵੇਖ ਲਓ, ਐਪ ਦੇ ਅੰਦਰੋਂ ਜਾਂ ਪੋਥੀ ਦੇ ਅੰਦਰੋਂ ਅਰਥ ਕੱਢ ਕੇ ਵੇਖ ਲਓ ਵੀ ਬੋਲਣ ਵਾਲਾ ਗਲਤ ਕੀ ਬੋਲਦਾ ਹੈ ਤੇ ਸੱਚ ਕੀ ਬੋਲਦਾ ਹੈ। ਖੈਰ, ਇਹ ਮੇਰਾ ਵਿਸ਼ਾ ਨਹੀਂ। ਮੈਂ ਗੱਲ ਕਰ ਰਿਹਾ ਸਾਂ ਵੀ ਜਦੋਂ ਸੱਚ ਦੇ ਆਧਾਰ ਦੇ ਉੱਤੇ ਕੋਈ ਬੋਲਦਾ ਹੈ, ਉਹ ਬੋਲਣ ਵਾਲੇ ਨੂੰ ਉਹਦੀ ਕੀਮਤ ਚੁਕਾਉਣੀ ਪੈਂਦੀ ਹੈ ਤੇ ਬੜੀ ਭਾਰੀ ਕੀਮਤ ਚੁਕਾਉਣੀ ਪੈਂਦੀ ਹੈ। ਦੁਰਵਿਹਾਰ ਕਰਨਾ, ਕਮੈਂਟ ਕਰਨੇ, ਗੱਲ ਇੱਥੋਂ ਤੱਕ ਸੀਮਤ ਨਹੀਂ, ਇਹ ਤੋਂ ਅੱਗੇ ਤੱਕ ਬੜੀ ਦੂਰ ਤੱਕ ਗੱਲ ਜਾਂਦੀ ਹੈ। ਖੈਰ, ਇਹਨੂੰ ਮੈਂ ਗੱਲ ਨੂੰ ਬਹੁਤਾ ਲਮਕਾਵਾਂ ਨਾ। ਇੱਕ ਅਦੀਬ ਦਾ ਲਿਖਿਆ ਹੋਇਆ ਇੱਕ ਸ਼ੇਅਰ ਮੇਰੇ ਸਾਹਮਣੇ ਆਉਂਦਾ ਹੈ। ਉਹ ਕਹਿੰਦਾ ਹੈ, "अगर बोलता हूँ तो शायद उनको तकलीफ हो, खामोश रहता हूँ तो नानक से कोताही होती है।" दोबारा कह देना, अगर बोलता हूँ तो शायद उनको तकलीफ हो, खामोश रहता हूँ तो नानक से कोताही होती है।
ਹੁਣ ਨਾਨਕ ਸਾਹਿਬ ਦੇ ਨਾਲ, ਗੁਰੂ ਸਾਹਿਬ ਦੇ ਨਾਲ, ਪਾਤਸ਼ਾਹ ਦੇ ਨਾਲ ਕੁਤਾਹੀ ਕਰੀਏ ਜੇ ਸੱਚ ਨਾ ਬੋਲੀਏ, ਜਾਂ ਜਿਹੜੇ ਮੇਰੇ ਵੀਰ ਸੱਜਣ ਭਰਾ ਹੋਰ ਸੱਚ ਬੋਲਦੇ ਨੇ, ਅਗਰ ਉਹ ਸੱਚ ਨਾ ਬੋਲਣ ਤੇ ਫਿਰ ਨਾਨਕ ਦੇ ਨਾਲ ਕੁਤਾਹੀ, ਗੁਰੂ ਦੇ ਨਾਲ ਕੁਤਾਹੀ। ਤੇ ਜੇ ਉਹ ਬੋਲਦੇ ਨੇ ਤੇ ਫਿਰ ਉਹਨਾਂ ਨੂੰ ਤਕਲੀਫ ਹੁੰਦੀ ਹੈ ਵੀ ਬੋਲਿਆ ਕਿਉਂ ਜਾ ਰਿਹਾ, ਕਿਉਂਕਿ ਉਹਨਾਂ ਦੇ ਵਿਰੋਧ ਵਿੱਚ ਗੱਲ ਜਾਂਦੀ। ਖੈਰ, ਮੈਂ ਇਸ ਤੋਂ ਅੱਗੇ ਚੱਲਣਾ। ਅਗਰ ਨਾ ਬੋਲੀਏ ਤੇ ਫਿਰ ਜ਼ਮੀਰ ਮਰਦੀ ਹੈ। ਅਗਰ ਜ਼ਮੀਰ ਜਿੰਦਾ ਰੱਖਣੀ ਹੈ ਤੇ ਫਿਰ ਬੋਲਣਾ ਸੁਭਾਵਿਕ ਬਣ ਜਾਂਦਾ ਹੈ। ਪਖੰਡੀ ਤੇ ਦੋਗਲਿਆਂ ਨੂੰ ਸੱਚ ਦੇ ਬੋਲ ਮਾਫਕ ਨਹੀਂ ਆਉਂਦੇ। ਕਿਉਂ ਨਹੀਂ ਆਉਂਦੇ? ਕਿਉਂਕਿ ਆਪਣੀ ਜ਼ਮੀਰ ਮਰੀ ਹੁੰਦੀ ਹੈ ਤੇ ਉਹਨਾਂ ਨੇ ਆਪਣੇ ਚੇਲੇ ਚਪਟਿਆਂ ਦੀ ਜ਼ਮੀਰ ਨੂੰ ਵੀ ਉਦਾਂ ਦਾ ਹੀ ਕਰ ਦਿੱਤਾ ਹੁੰਦਾ ਹੈ ਜਿਵੇਂ ਦਾ ਮੁਖੀਆ ਹੁੰਦਾ ਹੈ, ਜਿਹਨੂੰ ਆਧਾਰ ਬਣਾ ਕੇ ਤੁਸੀਂ ਮੰਨ ਰਹੇ ਹੋ। ਜੈਸਾ ਸੇਵੈ ਤੈਸਾ ਹੋਵੇ ਵਾਲੀ ਗੱਲ ਬਣ ਜਾਂਦੀ। ਉਹਨਾਂ ਨੇ ਆਪਣੀ ਜ਼ਮੀਰ ਮਾਰੀ ਹੁੰਦੀ ਹੈ ਪਖੰਡੀ ਸਾਧ ਲਾਣੇ ਨੇ, ਤੇ ਆਪਣੇ ਚੇਲਿਆਂ ਚਾਟੜਿਆਂ ਦੀ ਵੀ ਜ਼ਮੀਰ ਉਦਾਂ ਦੀ ਉਹਨਾਂ ਨੇ ਕਰ ਦਿੱਤੀ ਹੁੰਦੀ, ਮਿੱਟੀ ਦੇ ਅੰਦਰ ਰੋਲ ਦਿੱਤੀ ਹੁੰਦੀ। ਹੁਣ ਉਹ ਨਾ ਪਖੰਡੀ ਸਾਧਾਂ ਨੂੰ ਸੱਚ ਚੰਗਾ ਲੱਗਦਾ ਹੈ, ਨਾ ਉਹਨਾਂ ਦੇ ਚੇਲਿਆਂ ਚਪਾਟਿਆਂ ਨੂੰ ਸੱਚ ਚੰਗਾ ਲੱਗਦਾ ਹੈ, ਕਿਉਂਕਿ ਜ਼ਮੀਰ ਜੋ ਮਰ ਗਈ। ਅਗਰ ਜ਼ਮੀਰ ਜਿੰਦੀ ਹੁੰਦੀ ਤੇ ਕਿਸੇ ਬੁਲਾਰੇ ਦਾ, ਸੱਚ ਬੋਲਣ ਵਾਲੇ ਬੁਲਾਰੇ ਦਾ, ਗੁਰਬਾਣੀ ਦੇ ਬੇਸ ਤੇ ਬੋਲਣ ਵਾਲੇ ਬੁਲਾਰੇ ਦਾ ਵਿਰੋਧ ਕਦੇ ਨਾ ਹੁੰਦਾ। ਦੂਜੀ ਗੱਲ, ਅਗਰ ਤੁਸੀਂ ਮੌਨ ਧਾਰ ਲਓ ਵੀ ਸਾਧ ਜੋ ਬੋਲਦੇ ਨੇ ਬੋਲੀ ਜਾਣ, ਪਖੰਡੀ ਪ੍ਰਚਾਰਕ ਜੋ ਬੋਲਦੇ ਨੇ ਬੋਲੀ ਜਾਣ, ਸਾਨੂੰ ਕੀ, ਅਸੀਂ ਤੇ ਮੌਨ ਧਾਰਿਆ, ਅਸੀਂ ਤੇ ਕਿਸੇ ਨੂੰ ਕੁਝ ਕਹਿਣਾ ਹੀ ਨਹੀਂ। ਪਰ ਇਹ ਤੁਹਾਡਾ ਧਾਰਿਆ ਹੋਇਆ ਮੌਨ ਇੱਕ ਦਿਨ ਤੁਹਾਡੇ ਘਰ ਦੇ ਅੰਦਰ ਹੀ ਦਖਲ ਅੰਦਾਜ਼ ਕਰ ਜਾਏਗਾ। ਤੇ ਜਿਸ ਦਿਨ ਤੁਹਾਡੇ ਘਰ ਦੇ ਅੰਦਰ ਆਣ ਕੇ ਇਹਨਾਂ ਦੇ ਪਖੰਡ ਦਾ ਅਸਰ ਹੋਇਆ, ਤੁਹਾਨੂੰ ਉਹ ਚੰਗਾ ਨਾ ਲੱਗਾ, ਨਾ ਬੋਲਣ ਵਾਲਿਆਂ ਨੂੰ ਕਹਿ ਰਿਹਾ, ਜਿਹੜੇ ਪਖੰਡ ਨੂੰ ਸੁਣ ਕੇ, ਗੱਪ ਕਹਾਣੀਆਂ ਨੂੰ ਸੁਣ ਕੇ ਉਹਨਾਂ ਨੂੰ ਪ੍ਰਸ਼ਨ ਨਹੀਂ ਕਰਦੇ, ਉਹਨਾਂ ਦੇ ਸਾਹਮਣੇ ਬੋਲਦੇ ਨਹੀਂ ਹੈ। ਜਦੋਂ ਕੋਈ ਸਟੇਜ ਤੇ ਬੋਲਦਾ ਹੈ ਤੇ ਤੁਹਾਡਾ ਇਹ ਫਰਜ਼ ਬਣ ਜਾਂਦਾ ਹੈ ਵੀ ਉਹਦੇ ਸਾਹਮਣੇ ਖਲੋਵੋ, ਉਹਨੂੰ ਆਖੋ ਪਿਆਰ ਦੇ ਨਾਲ, ਬਾਬਾ ਜੀ ਵੀ ਤੁਸੀਂ ਆਹ ਕਹਿ ਰਹੇ ਹੋ, ਭਾਈ ਸਾਹਿਬ ਪ੍ਰਚਾਰਕ ਸਾਹਿਬਾਨ ਜੀ ਤੁਸੀਂ ਆਹ ਕਹਿ ਰਹੇ ਹੋ ਤੇ ਬਾਣੀ ਇਦਾਂ ਕਹਿੰਦੀ। ਅਗਲੇ ਨੂੰ ਪਤਾ ਹੋਵੇ ਵੀ ਮੇਰੇ ਤੇ ਤਰਕ ਹੁੰਦਾ ਹੈ, ਮੇਰੇ ਤੇ ਸਵਾਲ ਹੁੰਦਾ ਹੈ, ਮੈਨੂੰ ਜਵਾਬ ਦੇਣਾ ਪੈਣਾ ਹੈ। ਅਗਲੀ ਵਾਰੀ ਆਪੇ ਮਿਹਨਤ ਕਰਕੇ ਆਉਣਗੇ, ਗੁਰਬਾਣੀ ਦੇ ਵਿਰੁੱਧ ਨਾ ਬੋਲਣਗੇ। ਪਰ ਤੁਸੀਂ ਰਹਿੰਦੇ ਹੋ ਚੁੱਪ, ਸਾਨੂੰ ਕੀ, ਬਾਬਾ ਜੀ ਬੋਲ ਗਏ ਨੇ, ਪ੍ਰਚਾਰਕ ਬੋਲ ਗਏ, ਸਾਨੂੰ ਕੀ। ਉਹ ਪਖੰਡ ਦਾ ਅਸਰ ਤੁਹਾਡੇ ਘਰ ਵਿੱਚ ਵੀ ਹੋਏਗਾ। ਤੇ ਜਿਸ ਦਿਨ ਪਖੰਡ ਦਾ ਅਸਰ ਤੁਹਾਡੇ ਘਰ ਵਿੱਚ ਹੋਏਗਾ ਨਾ, ਉਦੋਂ ਤੁਹਾਨੂੰ ਸਮਝ ਲੱਗੇਗੀ ਵੀ ਇਹ ਅਸਰ ਕਿੰਨਾ ਡੂੰਘਾ ਆਇਆ ਹੈ। ਖੈਰ, ਅੱਜ ਤੇ ਤੁਹਾਨੂੰ ਇਦਾਂ ਲੱਗਦਾ ਨਾ ਵੀ ਜਦੋਂ ਦੂਜੇ ਦੇ ਘਰ ਵਿੱਚ ਬਲਦੀ ਏ, ਬਲਾਤਕਾਰ ਹੁੰਦੇ ਨੇ ਬੱਚਿਆਂ ਦੇ ਨਾਲ, ਬੱਚੀਆਂ ਦੇ ਨਾਲ, ਵਿਭਚਾਰੀ ਹੁੰਦੀ ਏ, ਹੋਰ ਤਰ੍ਹਾਂ ਤਰ੍ਹਾਂ ਦੇ ਘਿਨਾਉਣੇ ਅਪਰਾਧ ਹੁੰਦੇ ਨੇ, ਲੁੱਟਾਂ ਖੋਹਾਂ ਹੁੰਦੀਆਂ ਨੇ, ਅੱਜ ਤੇ ਤੁਹਾਨੂੰ ਲੱਗਦਾ ਵੀ ਦੂਜੇ ਨਾਲ ਹੋਇਆ।
ਤੇ ਦੂਸਰੇ ਦੇ ਘਰ ਲੱਗੀ ਅੱਗ ਤੁਹਾਨੂੰ ਬਸੰਤਰ ਦੇਵਤੇ ਵਰਗੀ ਲੱਗਦੀ ਹੈ। ਤੇ ਜਿਸ ਦਿਨ ਤੁਹਾਡੇ ਘਰ ਵਿੱਚ ਇਹ ਨੌਬਤ ਆਈ ਨਾ, ਉਦਣ ਪਤਾ ਲੱਗਣਾ ਹੈ ਵੀ ਅੱਗ ਦਾ ਸੇਕ ਕੀ ਹੁੰਦਾ ਹੈ। ਉਦਣ ਬਸੰਤਰ ਨਹੀਂ ਕਹੋਗੇ, ਉਦਣ ਕਹੋਗੇ ਮੇਰੇ ਘਰ ਵਿੱਚ ਅੱਗ ਲੱਗੀ ਹੈ। ਖੈਰ, ਪਿੰਡ ਵਿੱਚ ਕਿਸੇ ਦੇ ਨਾਲ ਵੀ ਧੱਕਾ ਹੁੰਦਾ ਹੋਵੇ, ਵਿਗਾੜ ਪੈਂਦਾ ਹੋਵੇ, ਤੇ ਤੁਹਾਨੂੰ ਬੋਲਣਾ ਚਾਹੀਦਾ ਹੈ। ਪਖੰਡ ਦੇ ਵਿਰੁੱਧ ਤੁਹਾਨੂੰ ਬੋਲਣਾ ਚਾਹੀਦਾ ਹੈ। ਬੇਸ਼ੱਕ ਬੋਲਣ ਵਾਲਿਆਂ ਦੀ ਗਿਣਤੀ ਘੱਟ ਹੋਵੇ, ਪਰ ਉਹਦਾ ਅਸਰ ਲੰਮੇਰਾ ਹੋ ਕੇ ਰਹਿ ਜਾਂਦਾ ਹੈ, ਅਗਰ ਤੁਸੀਂ ਹੀਆ ਕਰੋ, ਅਗਰ ਤੁਸੀਂ ਕੋਸ਼ਿਸ਼ ਕਰੋ। ਪਿੰਡ ਦੇ ਅੰਦਰ ਕਿਸੇ ਦੀ ਧੀ ਭੈਣ ਦੀ ਇੱਜ਼ਤ ਉਛਾਲੀ ਜਾ ਰਹੀ ਹੈ ਪਖੰਡੀ ਲਾਣੇ ਵੱਲੋਂ, ਤੇ ਤੁਹਾਨੂੰ ਮੂੰਹ 'ਚ ਘੁੰਗਣੀਆਂ ਪਾ ਕੇ ਨਹੀਂ ਬਹਿਣਾ ਚਾਹੀਦਾ। ਕਿਉਂ? ਕੱਲ੍ਹ ਨੂੰ ਵਾਰੀ ਤੁਹਾਡੀ ਵੀ ਆ ਸਕਦੀ ਹੈ। ਨਾ ਬੋਲਣ ਕਰਕੇ ਸਮਾਜ ਦੇ ਅੰਦਰ ਗੁੰਡੇ ਪੈਦਾ ਹੋਏ, ਧੋਖੇਬਾਜ਼ ਪੈਦਾ ਹੋਏ, ਪਖੰਡੀ ਸਾਧ ਪੈਦਾ ਹੋਏ, ਤੇ ਇਹ ਸਭ ਪੈਦਾ ਹੁੰਦੇ ਰਹਿਣਗੇ ਜਿੰਨਾ ਸਮਾਂ ਤੁਹਾਡੀ ਜ਼ੁਬਾਨ ਨੂੰ ਤਾਲਾ ਲੱਗਾ ਰਹੇਗਾ। ਕਿਸੇ ਵੀ ਗੁਨਾਹ ਦੇ ਚੁੱਪ ਰਹਿ ਕੇ ਭਾਗੀਦਾਰ ਨਾ ਬਣੋ, ਹਿੱਸੇਦਾਰ ਨਾ ਬਣੋ। ਚੁੱਪ ਰਹਿਣ ਦੀ ਕੀਮਤ ਸਭ ਨੂੰ ਚੁਕਾਉਣੀ ਪੈਂਦੀ ਹੈ। ਮੈਂ ਹੁਣੇ ਗੱਲ ਕਹਿ ਰਿਹਾ ਸਾਂ ਨਾ ਵੀ ਬੋਲਣ ਦੀ ਕੀਮਤ ਤੇ ਬੁਲਾਰਿਆਂ ਨੂੰ, ਬੋਲਣ ਵਾਲਿਆਂ ਨੂੰ ਚੁਕਾਉਣੀ ਪੈਂਦੀ ਹੈ, ਪਰ ਉਹਨਾਂ ਬੁਲਾਰਿਆਂ ਨੂੰ ਜਿਹੜੇ ਸੱਚ ਬੋਲਦੇ ਨੇ। ਦੂਜੇ ਬੁਲਾਰਿਆਂ ਨੂੰ ਤੇ ਸਗੋਂ ਦੂਣ ਸਵਾਏ ਗੱਫੇ ਮਿਲਦੇ ਨੇ, ਕਈ ਗੁਣਾ ਵੱਧ ਕੇ ਉਹਨਾਂ ਦੇ ਝੂਠ ਦੀ ਕੀਮਤ ਪੈਂਦੀ। ਜਿਹੜੇ ਸੱਚ ਬੋਲਣ ਵਾਲੇ ਨੇ, ਕੀਮਤ ਉਹਨਾਂ ਨੂੰ ਚੁਕਾਉਣੀ ਪੈਂਦੀ, ਝੂਠ ਬੋਲਣ ਵਾਲਿਆਂ ਨੂੰ ਨਹੀਂ। ਪਰ ਚੁੱਪ ਰਹਿਣ ਦੀ ਕੀਮਤ ਸਾਰਿਆਂ ਨੂੰ ਚੁਕਾਉਣੀ ਪੈਣੀ, ਸਾਰੀ ਕੌਮ ਨੂੰ, ਸਾਰੇ ਪਰਿਵਾਰ ਨੂੰ ਕੀਮਤ ਚੁਕਾਉਣੀ ਪੈਣੀ। ਤੁਸੀਂ ਬਾਬਿਆਂ ਦੇ ਵਿਰੁੱਧ ਬੋਲਣਾ ਛੱਡਿਆ, ਤੁਸੀਂ ਚੁੱਪ ਧਾਰਨ ਕੀਤੀ, ਤੇ ਅੱਜ ਉਹ ਪਖੰਡ ਅਮਰਵੇਲ ਦੀ ਤਰ੍ਹਾਂ ਪੂਰੀ ਕੌਮ ਦੇ ਉੱਤੇ ਛਾ ਗਿਆ ਕਿ ਨਹੀਂ ਛਾ ਗਿਆ? ਇਹ ਤੁਹਾਡੇ ਚੁੱਪ ਰਹਿਣ ਦਾ ਕਾਰਨ ਹੈ। ਅਗਰ ਪਰਿਵਾਰ ਦਾ ਮੁਖੀਆ ਕੋਈ ਜੁਆਰੀ ਹੋਵੇ, ਮੈਂ ਉਦਾਹਰਨ ਦੇ ਰਿਹਾ, ਪਰਿਵਾਰ ਦਾ ਮੁਖੀਆ ਜੁਆਰੀ ਹੋਵੇ, ਸ਼ਰਾਬੀ ਹੋਵੇ, ਤੇ ਘਰ ਦੇ ਅੰਦਰ ਇੱਕ ਹੀ ਔਰਤ, ਤੁਹਾਡੀ ਮਾਂ, ਭੈਣ, ਜਿਹੜੀ ਘਰ ਦੇ ਅੰਦਰ ਉਸ ਮੁਖੀਏ ਦੇ ਘਰ ਵਾਲੀ ਹੋਵੇ, ਉਹ ਬੋਲਦੀ, ਉਹਦੇ ਨਾਲ ਧੀਆਂ ਨੂੰ, ਪੁੱਤਾਂ ਨੂੰ, ਸਾਰਿਆਂ ਨੂੰ ਬੋਲਣਾ ਚਾਹੀਦਾ ਹੈ। ਅਗਰ ਨਹੀਂ ਬੋਲਦੇ ਤੇ ਧੀਆਂ ਪੁੱਤਾਂ ਦਾ ਉਹ ਪਰਿਵਾਰ ਦਾ ਮੁਖੀਆ ਵੱਡਾ ਨੁਕਸਾਨ ਕਰਕੇ ਚਲਾ ਜਾਏਗਾ। ਅਗਰ ਸਮਾਂ ਰਹਿੰਦਿਆਂ ਜਥੇਦਾਰਾਂ ਦੀਆਂ ਵਧੀਕੀਆਂ ਨੂੰ ਵੇਖ ਕੇ ਤੁਸੀਂ ਬੋਲਿਆ ਹੁੰਦਾ, ਚੁੱਪ ਨਾ ਰਹਿੰਦੇ, ਬਾਬਿਆਂ ਦਾ ਪਖੰਡ ਵੇਖ ਕੇ ਤੁਸੀਂ ਬੋਲਿਆ ਹੁੰਦਾ, ਚੁੱਪ ਨਾ ਰਹਿੰਦੇ, ਗੱਪ ਕਹਾਣੀਆਂ ਸੁਣਾਉਣ ਵਾਲੇ ਪ੍ਰਚਾਰਕਾਂ ਦੇ ਵਿਰੁੱਧ ਬੋਲਿਆ ਹੁੰਦਾ, ਚੁੱਪ ਨਾ ਰਹਿੰਦੇ, ਤੇ ਅੱਜ ਕੌਮ ਦੀ ਦਸ਼ਾ ਕੁਝ ਹੋਰ ਹੋਣੀ ਸੀ। ਪਰ ਤੁਹਾਡੇ ਚੁੱਪ ਰਹਿਣ ਦਾ ਅਸਰ ਕੀ ਹੋਇਆ? ਉਹ ਤੁਹਾਡਾ ਚੁੱਪ ਰਹਿਣਾ ਉਹਨਾਂ ਦੀ ਤਾਕਤ ਬਣ ਕੇ ਸਾਬਤ ਹੋਇਆ। ਤੁਸੀਂ ਚੁੱਪ ਰਹੇ ਤੇ ਬਾਬੇ ਵੱਧ ਤੋਂ ਵੱਧ ਗੱਪ ਕਹਾਣੀਆਂ ਸੁਣਾਉਂਦੇ ਰਹੇ, ਜਥੇਦਾਰ ਵਧੀਕੀਆਂ ਕਰਦੇ ਰਹੇ, ਉਹਨਾਂ ਦੀ ਤਾਕਤ ਵੱਧਦੀ ਗਈ। ਬਈ ਲੋਕ ਤੇ ਪੁੱਛਦੇ ਹੀ ਨਹੀਂ, ਲੋਕ ਤੇ ਚੁੱਪ ਰਹਿੰਦੇ ਨੇ, ਫਿਰ ਅਸੀਂ ਇਸ ਤੋਂ ਅੱਗੇ ਦੀ ਗੱਲ ਕਿਉਂ ਨਾ ਕਰੀਏ, ਅੱਗੇ ਦਾ ਝੂਠ ਕਿਉਂ ਨਾ ਸੁਣਾਈਏ?
ਪੂਰੀ ਕੌਮ ਨੂੰ ਸਮਾਂ ਰਹਿੰਦਿਆਂ ਬੋਲਣਾ ਚਾਹੀਦਾ ਸੀ, ਅੱਜ ਵੀ ਬੋਲਣਾ ਚਾਹੀਦਾ ਹੈ। ਸਮਾਂ ਬੀਤ ਜਾਣ ਤੋਂ ਬਾਅਦ ਤੁਹਾਡੇ ਬੋਲਣ ਦਾ ਕੋਈ ਅਰਥ ਨਹੀਂ ਹੁੰਦਾ। ਜਦੋਂ ਸਮਾਂ ਨਿਕਲ ਗਿਆ ਤੇ ਉਦੋਂ ਬੋਲੋ, ਵੇਖੋ ਜੀ ਫਲਾਣੇ ਨੇ ਗਲਤੀ ਕੀਤੀ, ਫਲਾਣੇ ਨੇ ਵਧੀਕੀ ਕੀਤੀ, ਹੁਣ ਬੋਲਣ ਦਾ ਕੀ ਅਰਥ ਹੈ? ਸਮਾਂ ਰਹਿੰਦਿਆਂ ਤੁਹਾਨੂੰ ਬੋਲਣਾ ਚਾਹੀਦਾ ਹੈ। ਇਸ ਕਰਕੇ ਜਿਹੜੇ ਵੀ ਕੌਮ ਦੇ ਹਮਦਰਦ ਨੇ, ਜਿਹੜੇ ਵੀ ਕੌਮ ਦੀ ਮਦਦ ਕਰਨਾ ਚਾਹੁੰਦੇ ਨੇ, ਦੇਸ਼ ਦੀ ਮਦਦ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਧੋਖੇਬਾਜ਼ਾਂ ਦੇ, ਫਰੇਬੀਆਂ ਦੇ ਵਿਰੁੱਧ ਵਿੱਚ ਖਲੋਣਾ ਚਾਹੀਦਾ ਹੈ, ਬੋਲਣਾ ਚਾਹੀਦਾ ਹੈ। ਇਹ ਸੋਚ ਬੜੀ ਬੁਰੀ ਹੈ ਕਿ ਮੇਰਾ ਕੀ ਵਿਗੜਦਾ, ਫਲਾਣੇ ਦਾ ਨੁਕਸਾਨ ਹੋਇਆ ਹੈ ਤੇ ਹੋਈ ਜਾਵੇ, ਮੇਰਾ ਕੀ ਵਿਗੜਦਾ ਹੈ। ਅੱਜ ਉਹਦਾ ਹੋਇਆ ਹੈ, ਕੱਲ੍ਹ ਨੂੰ ਤੇਰਾ ਵੀ ਹੋਏਗਾ, ਵਾਰੀ ਤੇਰੀ ਆ ਸਕਦੀ ਹੈ। ਜਿੱਥੇ ਬੋਲਣ ਦੀ ਲੋੜ ਹੋਵੇ, ਉੱਥੇ ਜ਼ਰੂਰ ਬੋਲਣਾ ਚਾਹੀਦਾ ਹੈ, ਤੇ ਜਿੱਥੇ ਚੁੱਪ ਰਹਿਣ ਦੀ ਲੋੜ ਹੋਵੇ ਨਾ, ਉੱਥੇ ਚੁੱਪ ਰਹੋ। ਪਰ ਚੁੱਪ ਤੁਹਾਡੀ ਕਾਇਰਤਾ ਨਾ ਬਣ ਜਾਏ, ਚੁੱਪ ਤੁਹਾਡੀ ਕਾਇਰਤਾ ਦੇ ਵਿੱਚੋਂ ਪੈਦਾ ਨਾ ਹੋਵੇ। ਤੁਸੀਂ ਬੋਲੋ, ਭਾਵੇਂ ਇਕੱਲੇ ਹੋ, ਦੋ ਹੋ, ਚਾਰ ਹੋ, ਪਿੰਡ ਦੇ ਅੰਦਰ ਤੁਸੀਂ ਅੱਜ ਚਾਰ ਹੋ ਤੇ ਕੱਲ੍ਹ ਨੂੰ 400 ਦੀ ਗਿਣਤੀ ਵੀ ਬਣ ਸਕਦੀ ਹੈ। ਜਿੱਥੇ ਚੁੱਪ ਰਹਿਣ ਦੀ ਲੋੜ ਹੈ, ਉੱਥੇ ਚੁੱਪ ਰਹੋ, ਉੱਥੇ ਗਲੇ ਦੀਆਂ ਰਗਾਂ ਫੁਲਾ ਫੁਲਾ ਕੇ ਬੋਲਣ ਦਾ ਕੋਈ ਅਰਥ ਨਹੀਂ। ਮੈਂ ਉਹਨਾਂ ਸਾਰਿਆਂ ਬੁਲਾਰਿਆਂ ਦਾ ਹਾਰਦਿਕ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੇਸ ਬਣਾ ਕੇ, ਗੁਰਬਾਣੀ ਨੂੰ ਆਧਾਰ ਬਣਾ ਕੇ, ਗੁਰਬਾਣੀ ਦੇ ਅਕੋਰਡਿੰਗ ਬੋਲਦੇ ਨੇ। ਬੋਲਦੇ ਰਹੋ, ਤੁਹਾਡੀ ਵਿਰੋਧਤਾ ਤੇ ਹੁੰਦੀ ਰਹੇਗੀ, ਕੋਈ ਗੱਲ ਨਹੀਂ, ਗੁਰੂ ਨਾਨਕ ਸਾਹਿਬ ਦੀ ਵੀ ਹੋਈ, ਤੁਹਾਡੀ ਵੀ ਥੋੜ੍ਹੀ ਬਹੁਤੀ ਚੱਲਦੀ ਰਹੇਗੀ। ਤੇ ਮੈਂ ਇਹਨਾਂ ਬੁਲਾਰਿਆਂ ਦੇ ਰਿਸ਼ਤੇਦਾਰਾਂ ਤੇ ਸੱਜਣਾ ਮਿੱਤਰਾਂ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ, ਜੇ ਤੁਸੀਂ ਹਮਾਇਤ ਕਰਨ ਜੋਗੇ ਨਹੀਂ ਨਾ, ਤੇ ਕਮ ਸੇ ਕਮ ਉਹਨਾਂ ਦਾ ਮਨੋਬਲ ਡੇਗਿਆ ਨਾ ਕਰੋ। ਕਮ ਸੇ ਕਮ ਉਹਨਾਂ ਦੇ ਅੰਦਰ ਆਪਣੀਆਂ ਹੌਲੀਆਂ ਗੱਲਾਂ ਕਰਕੇ ਨੈਗੇਟਿਵਿਟੀ ਨਾ ਭਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।